ਮੈਂ ਪਲਵਿੰਦਰ ਸਿੰਘ ਮਾਲ ਭਾਰਤੀ ਕਿਸਾਨ ਜਨਨਿਕਤਾ ਸਿੱਧੂਪੁਰ ਸਾਡੇ ਵਾਲੋ ਮਾਨਾ ਵਾਲਾ ਸਟੇਸ਼ਨ ਜਿਹੜਾ ਉਹਦਾ ਰੇਲ ਦਾ ਇੱਥੇ ਚੱਕਾ ਜਾਮ ਕੀਤਾ ਗਿਆ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅੱਜ ਕਾਲ ਸੀ ਸਾਰੇ ਭਾਰਤ ਦੇ ਵਿੱਚ ਜੋ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨਾਂ ਨੂੰ ਦਰਸਿੱਧੀਆਂ ਗੱਡੀਆਂ ਝੜਾ ਕੇ ਸ਼ਹੀਦ ਕੀਤਾ ਗਿਆ ਇੱਕ ਪੱਤਰਕਾਰ ਵੀਰ ਨੂੰ ਅੱਜ ਸਾਰੇ ਭਾਰਤ ਦੇ ਵਿੱਚ ਰੋਸਮੁਜਾਹਰਾ ਹੋ ਰਿਹਾ ਹੈ ਟ੍ਰੇਨ ਰੋਕ ਕੇ ਜਿਹੜੇ ਲੋਕਾਂ ਨੂੰ ਐ ਵਿਅਮ ਹੈ ਵੀ ਆ ਜਿਹੜਾ ਕੋਟਾ ਤੋਂ ਜਾਂ ਇਥੋਂ ਤੁਸੀਂ ਇਨਸਾਫ ਲੈ ਲੋ ਅੱਜ 21 ਦੀ ਘਟਨਾ ਤੋਂ ਬਾਅਦ 24 ਚਾਪਾ ਪਹੁੰਚ ਚੁੱਕੇ ਆ ਹਜੇ ਤੱਕ ਇਨਸਾਫ ਨਹੀਂ ਦਿੱਤਾ ਗਿਆ ਉਹਦੇ ਮਟੈਣੀ ਮਿਸ਼ਰੇ ਦੇ ਮੁੰਡੇ ਨੂੰ ਬੇਲ ਤੱਕ ਦਿੱਤੀ ਗਈ ਆ ਇਸ ਕਰਕੇ ਕਿ ਦੋ ਕਾਨੂੰਨ ਕੰਮ ਕਰਦੇ ਆ ਗਰੀਬਾਂ ਲਈ ਹੋਰ ਅਮੀਰਾਂ ਲਈ ਹੋਰ ਅੱਜ ਸਾਰੇ ਭਾਰਤ ਦੇ ਟ੍ਰੇਨਾਂ ਰੁਕੀਆਂ ਵਾ ਹੁਣ ਸਰਕਾਰ ਮਜਬੂਰ ਹੋ ਉਹਨਾਂ ਦੇ ਕਾਰਵਾਈ ਕਰਨ ਨੂੰ ਇਸੇ ਕਰਕੇ ਕਹਿਨੇ ਆ ਵੀ ਕੋਈ ਬੋਟਾਂ ਵਾਲੇ ਇਹ ਮਸਲੇ ਹੱਲ ਨਹੀਂ ਕਰ ਸਕਦੇ ਇਹ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਆਣ ਕੇ ਹੀ ਮਸਲੇ ਹੱਲ ਹੋ ਸਕਦੇ ਆ ਜਿਹੜੇ ਟ੍ਰੇਨਾਂ ਰੁਕੀਆਂ ਜਿਹੜੇ ਲੋਕਾਂ ਨੂੰ ਯਾਤਰੀਆਂ ਨੂੰ ਖੱਜਲ ਖਰਾਬੀ ਹੋ ਰਹੀ ਆ ਉਹਦਾ ਭਾਰਤ ਸਰਕਾਰ ਜ਼ਿੰਮੇਵਾਰ ਆ ਸਾਨੂੰ 2021 ਤੋਂ ਅੱਜ ਤੱਕ ਇਨਸਾਫ਼ ਨਹੀਂ ਮਿਲਿਆ ਸਾਡੀ ਮਜਬੂਰੀ ਬਣਾਈ ਆ ਟ੍ਰੇਨਾਂ ਰੋਕਣ ਦੀ ਬੀਜੇਪੀ ਦੇ ਚੇਤੇ ਬੰਦੇ ਨੇ ਮੰਤਰੀ ਉਹਦਾ ਪਿਓ ਹੁੰਦੇ ਹਰਿਆ ਪਰ ਜਿਹੜੀ ਸਰਕਾਰ ਆ ਹਮੇਸ਼ਾ ਹੀ ਜਿਹੜੇ ਆਪਦੇ ਪਿੱਟੂ ਆ ਆਪਦੇ ਜਿਹੜੇ ਮੰਤਰੀ ਸੰਤਰੀ ਉਹਨਾਂ ਪਿੱਠ ਮਗਰ ਖਲਾਉਂਦੀ ਆ ਕੋਈ ਕੋਟਾਵ ਨਹੀਂ ਉਹਨਾਂ ਦੇ ਕੋਈ ਕਰ ਪਾਉਂਦੀਆਂ ਬੜੀ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਜਿੱਥੇ ਵੀਡੀਓ ਐਵਿਡੈਂਸ ਆ ਉਹ ਵੀਡੀਓ ਐਵਿਡੈਂਸ ਐ ਜਿੱਦਾਂ ਉਹ ਗੱਡੀ ਚੜਾਉਂਦਾ ਕਿਸਾਨਾਂ ਦੇ ਪਰ ਅੱਜ ਤੱਕ ਉਹਦੇ ਵਿੱਚ ਕੋਈ ਇਨਸਾਫ ਨਾ ਮਿਲੇ ਬੜੀ ਸ਼ਰਮ ਵਾਲੀ ਗੱਲ ਐ ਇਸ ਕਰਕੇ ਜਿਹੜਾ ਇੱਕ ਕੰਗਣਾ ਹੋ ਗਈ ਆ ਬਿੱਟੂ ਹੋ ਗਿਆ ਬਿੱਟੂ ਨੂੰ ਨੇ ਇਸ ਕਰਕੇ ਲਾਇਆ ਵੀ ਇਹ ਸਰਦਾਰ ਪੱਗ ਬੰਦਾ ਪੰਜਾਬ ਤੋਂ ਆਉਂਦਾ ਤੇ ਤੂੰ ਕਿਸਾਨਾਂ ਖਲਾਸ ਬੋਲ ਬਿੱਟੂ ਨੂੰ ਕਹਿਣਾ ਚਾਹੁੰਦੇ ਆਪ ਤੇ ਦਵਾਈਆਂ ਪਾ ਪਾ ਕੇ ਪੇਟ ਪੇਟ ਦੇ ਦਿਓ ਜਿਹੜੀ ਹਾਲਾ ਦੇ ਮਰ ਗਏ ਉਹਨੇ ਚਾਰ ਦੇ ਇੱਕ ਵੀਰ ਪੱਤਰਕਾਰ ਸ਼ਹੀਦ ਹੋਇਆ ਉਹ ਵੀ ਕਿਸੇ ਮਾਂ ਦਾ ਪੁੱਤ ਹੀ ਇਸ ਕਰਕੇ ਇਨਸਾਬ ਤੇਰੀ ਜਿਹੜੀ ਮੋਦੀ ਸਰਕਾਰ ਆ ਪਹਿਲਾਂ ਮੋਦੀ ਨੂੰ ਗਾਲ੍ਹਾਂ ਕੱਢਦਾ ਨਾ ਹਾਂ ਜੋ ਉਹਨਾਂ ਦੇ ਪਾਲੇ ਚ ਹੋ ਕੇ ਉਹਨਾਂ ਦਾ ਚੁੰਮਚਾ ਬਣਿਆ ਵਾ ਇਸ ਕਰਕੇ ਜਿਹੜੀ ਹੋਰਾਂ ਦੇ ਪਾਲੇ ਉਹਨਾਂ ਦੇ ਪਾਲੇ ਤੇ ਤੂੰ ਜਾ ਕੇ ਦਾਨ ਭਾਜੀ ਕਰ ਰਿਆਂ ਇਹ ਲੋਕ ਪੰਜਾਬ ਦੇ ਤੈਨੂੰ ਕਦੀ ਮਾਫ ਨਹੀਂ ਕਰਨਗੇ ਜੀ